ਨਹੀਂ ਸਮਣ, ਸਾਰਿਆਂ ਨੂੰ ਕਿੱਥੇ ਸੱਦਣਾ ਵਾ? ਜੇ ਉਹਨਾਂ ਨੂੰ ਸੱਦਿਆ ਨਾ ਤੇ ਫਿਰ ਮਸਾਂ ਉਹੀ ਆਉਣਗੇ ਆ। ਤੇ ਨਾਲੇ ਤੈਨੂੰ ਘਰਦਿਆਂ ਦਾ ਪਤਾ ਤੇ ਹੈਗਾ ਵਾ, ਜੇ ਤਾਈ ਨੂੰ ਪਤਾ ਲੱਗ ਗਿਆ ਨਾ ਕਿ ਮੈਂ ਆਪਣੀਆਂ ਸਾਰੀਆਂ ਫਰੈਂਡਸ ਬੁਲਾਈਆਂ ਨੇ, ਤੇ ਉਹਨਾਂ ਨੇ ਉਂਝ ਹੀ ਦੁਆਲੇ ਹੋ ਜਾਣਾ, ਵੇਖਣਾ ਹੀ ਨਹੀਂ ਵੀ ਕੋਈ ਆਇਆ ਵਾ ਕਿ ਨਹੀਂ ਆਇਆ।
ਤੇ ਉਹ ਜਿਹੜਾ ਕੁੱਕਰ ਭਰ ਕੇ ਬਣਾ ਲਿਆ ਸੀ ਸਬਜ਼ੀ ਦਾ, ਉਹ ਹੁਣ ਕਿਹਨੂੰ ਖਵਾਲਣਾ?
ਮੰਮੀ, ਇੰਨੀ ਸਬਜ਼ੀ ਮਿਹਨਤ ਨਾਲ ਮੈਂ ਬਣਾਈ, ਸੁੱਟਣੀ ਕਿਉਂ ਆ? ਤੁਸੀਂ ਤਾਂ ਲਵ ਖਾ ਲਿਓ, ਨਾਲੇ ਤੁਹਾਨੂੰ ਤੇ ਇਹ ਸਬਜ਼ੀ ਪਸੰਦ ਵੀ ਬੜੀ ਆ।
ਉੱਤੇ ਵੀ ਬੰਦਾ ਇੱਕ ਅੱਧਾ ਜਦੋਂ ਪੈਲਸ 'ਚ ਆਪਣਾ ਹੀ ਚਾਹੀਦਾ ਆ।
ਇਹ ਤੇ ਗੱਲ ਹੈ ਹੀ ਆ। ਇਦਾਂ ਕਰਾਂਗੇ ਨਾ, ਪੈਲਸ 'ਚ ਆਪਾਂ ਇੱਕ ਤੇ ਜੋਬਨ ਦੀ ਲਾਉਣੀ ਆ ਡਿਊਟੀ।
ਤੇ ਕੋਈ ਗੱਲ ਨਹੀਂ ਚਾਚਾ ਜੀ, ਇਹ ਮੈਨੂੰ ਸਗੋਂ ਦੱਸ ਦਿੰਦੀਆਂ ਤੇ ਆਪੇ ਲਵ ਲੈ ਆਉਂਦਾ, ਤੁਹਾਨੂੰ ਐਵੇਂ ਉਹਨਾਂ ਨੇ ਖੇਚਲ ਦਿੱਤੀ ਆ।
ਉਹ ਇਹਨਾਂ ਨੇ ਐਵੇਂ ਸ਼ਦੈਣਾ ਜੀਆਂ ਨੇ ਨੰਬਰ ਮੇਰਾ ਦੇ ਆਈਆਂ ਉੱਥੇ।
ਚਾਚਾ ਜੀ, ਤੁਸੀਂ ਬਹੋ, ਮੈਂ ਨਾ ਚਾਹ ਬਣਾ ਕੇ ਲਿਆਈ।
ਨਹੀਂ ਨਹੀਂ, ਚਾਹ ਨਹੀਂ ਪੀਣੀ ਮੇਰਾ ਪੁੱਤ, ਤੂੰ ਬਹਿ ਇੱਥੇ, ਮੇਰੇ ਗੱਲ ਸੁਣ ਜਰਾ। ਤੇ ਜੇ ਕੱਲ ਗਏ ਸੀ ਤੁਸੀਂ ਸੂਟ ਲੈਣ, ਤੇ ਤੂੰ ਆਪਣਾ ਵੀ ਇੱਕ ਅੱਧਾ ਬਣਾ ਲਿਆਉਂਦੀ। ਜਿਸ ਤਰ੍ਹਾਂ ਦੀਆਂ ਉਹ ਆ ਮੇਰੀਆਂ ਧੀਆਂ, ਉਸ ਤਰ੍ਹਾਂ ਦੀ ਤੂੰ ਆ।
ਨਹੀਂ ਚਾਚਾ ਜੀ, ਚੰਗੇ ਨਹੀਂ ਲੱਗੀਦਾ। ਕੋਈ ਗੱਲ ਨਹੀਂ, ਮੈਂ ਉਦਾਂ ਲੀੜੇ ਲਿਆਂਦੇ ਆ, ਬਣਾ ਲਿਆਂਦੇ ਆ ਮੈਂ।
ਪੁੱਤ ਚੱਲ ਜਿਹੜੇ ਆ ਗਏ ਆ ਉਹ ਆ ਗਏ ਆ, ਤੇ ਸੂਟ ਇੱਕ ਅੱਧਾ ਅਸੀਂ ਬਣਾ ਕੇ ਦੇਣਾ, ਅਸੀਂ ਤੈਨੂੰ ਬਹਾਨੇ ਨਾਲ ਬਣਾ ਦਾਂਗੇ, ਉਸ ਤਰ੍ਹਾਂ ਅਸੀਂ ਕਿੱਥੇ ਲੈ ਕੇ ਦਿੱਤਾ ਤੈਨੂੰ ਕੋਈ ਵੀ। ਜਦੋਂ ਦਾ ਤੇਰਾ ਵਿਆਹ ਹੋਇਆ ਘਰ ਆਏ ਜੋ, ਇਸ ਤਰ੍ਹਾਂ ਤੁਸੀਂ ਫੇਰਾ ਪਾ ਕੇ ਆ ਗਏ ਜੋ।
ਕੋਈ ਗੱਲ ਨਹੀਂ ਚਾਚਾ ਜੀ, ਤੁਹਾਡੇ ਦਿੱਤੇ ਪਾਉਣ ਡੇ ਆ, ਕੁਝ ਵੰਡਿਆ ਵਾ ਤੁਹਾਡੇ 'ਚ ਤੇ ਇਹਨਾਂ 'ਚ?
ਉਹ ਨਹੀਂ ਪੁੱਤ, ਚੱਲ ਸਮਝ ਲਈ ਕਿ ਤੈਨੂੰ ਸਗਨ ਪਾਤਾ ਜਿਹੜਾ ਸਾਡੇ ਘਰ ਆਈ ਆ ਉਦੋਂ।
ਕੋਈ ਗੱਲ ਨਹੀਂ ਚਾਚਾ ਜੀ, ਏਦਾਂ ਚੰਗੇ ਨਹੀਂ ਲੱਗੀਦਾ। ਤੇ ਬਣਾਏ ਤੇ ਸਹੀ ਆ, ਮੈਂ ਕੀ ਕਰਨੇ ਇੰਨੇ ਕੱਪੜੇ, ਬਾਅਦ 'ਚ ਕਿਹੜੇ ਇੰਨੇ ਪੈਂਦੇ ਹੈਗੇ ਆ।
ਇਹਦਾ ਮਤਲਬ ਫਿਰ ਤੂੰ ਸਾਨੂੰ ਆਪਣਾ ਨਹੀਂ ਸਮਝਦੀ।
ਨਹੀਂ ਚਾਚਾ ਜੀ, ਏਦਾਂ ਨਾ ਤੁਸੀਂ ਸੋਚੋ, ਜੇ ਤੁਸੀਂ ਹਾਂ ਗੱਲ ਆਂਦੇ ਨਾ ਤੇ ਕੋਈ ਗੱਲ ਨਹੀਂ, ਮੈਂ ਬਣਾ ਲਿਆਵਾਂਗੀ।
ਆਹੋ, ਹੁਣ ਤੁਸੀਂ ਜਾਣਾ ਹੀ ਆ ਫੇਰ, ਹਲੇ ਤੁਹਾਡੇ ਚੱਕਰ ਲੱਗਦੇ ਹੀ ਰਹਿਣੇ ਆ। ਜਿੱਦਣ ਜਾਓਗੇ ਤਾਂ ਉਦਣ ਲੈ ਕੇ ਆਈਂ ਆਪਣਾ ਇੱਕ ਅੱਧਾ।
ਚਲੋ ਠੀਕ ਜੀ।
ਆਹ ਲਓ ਚਾਚਾ ਜੀ, ਤੁਹਾਡੀ ਅਮਾਨਤ।
ਉਹ ਮੈਂ ਕਹਿੰਦਾ ਪੁੱਤ ਰੱਖ ਲੈਂਦੇ, ਖਰਚਾ ਤੇ ਸਾਰਾ ਤੁਸੀਂ ਕਰਨਾ ਜੋ ਕਰਨਾ ਆ।
ਚਾਚਾ ਜੀ, ਉਹ ਤੇ ਗੱਲ ਤੁਹਾਡੀ ਠੀਕ ਆ, ਪਰ ਵਰਤੇ ਜਾਂਦੇ ਆ, ਮੈਂ ਚਲੋ ਦੇ ਹੀ ਦਿੰਦੇ ਆ।
ਤੇ ਵਰਤੇ ਜਾਂਦੇ ਤੇ ਕੋਈ ਨਹੀਂ, ਵਰਤ ਲੈਣੇ, ਅਸੀਂ ਕੋਈ ਵੰਡਿਆ ਆ?
ਚਾਚਾ ਜੀ, ਇਦਾਂ ਵਰਤਣ ਲੱਗੇ ਤੇ ਫਿਰ ਅਜੇ 100 ਕੰਮ ਹੋਣ ਵਾਲੇ ਆ, ਉਹ ਕਿੱਦਾਂ ਕਰਾਂਗੇ? ਪੈਸੇ ਨੂੰ ਥੋੜਾ ਆਪਾਂ ਤਰੀਕੇ ਨਾਲ ਰੱਖ ਕੇ ਚੱਲਦੇ ਆ, ਕਿਉਂਕਿ ਵਿਆਹ 'ਚ ਪੈਰ ਪੈਰ ਤੇ ਪੈਸੇ ਦੀ ਜ਼ਰੂਰਤ ਹੀ ਪੈਣੀ ਆ।
ਉਹ ਚੱਲ ਕੋਈ ਗੱਲ ਨਹੀਂ, ਉਹ ਪੁੱਤ ਗੁਰੂ ਰਾਮਦਾਸ ਨੇ ਕਰ ਦੇਣਾ ਆਪੇ, ਪਤਾ ਹੀ ਨਹੀਂ ਲੱਗਣਾ ਕਿੱਥੋਂ ਆ ਗਏ, ਕਿਸ ਤਰ੍ਹਾਂ ਹੋ ਗਿਆ।
ਇਹ ਤਾਂ ਗੱਲ ਹੈ ਹੀ ਆ। ਵੇਖੋ, ਧੀਆਂ ਦਾ ਜਿਹੜਾ ਵਾ ਉਹ ਤੇ ਪਰਮਾਤਮਾ ਆਪ ਸਹਾਈ ਹੋ ਕੇ ਸਾਰੇ ਕਾਰਜ ਕਰਦਾ ਵਾ।
ਬਿਲਕੁਲ, ਬਿਲਕੁਲ।
ਤੇ ਤੁਸੀਂ ਨਾਲੇ ਉਹ ਕਹਿਣ ਡੇ ਜਿਹੜਾ, ਉਹ ਫਿਰ ਕਰਾ ਲਿਆ ਉੱਥੋਂ ਹੱਲ ਕਿ ਨਹੀਂ ਮਸਲਾ?
ਲਵ, ਉਹ ਨਹੀਂ ਕੰਮ ਬਣਿਆ ਪੁੱਤ, ਉਹ ਮੰਨਦਾ ਹੀ ਨਹੀਂ। ਤੇ ਮੈਂ ਕਿਹਾ ਇਹ ਪੈਸੇ ਦੇ ਕੇ ਕੰਮ ਕਰਾਉਣਾ ਆ, ਤੇ ਬਾਕੀ ਤੂੰ ਵੇਖ ਲੈ ਜੇ ਹੋਰ ਕਿਤੇ ਹੈਗਾ ਤੇਰਾ ਕੋਈ ਤੇ।
ਚਾਚਾ ਜੀ, ਮੈਂ ਤੇ ਉਦੋਂ ਤੁਹਾਡੇ ਮੂੰਹ ਚੁੱਪ ਰਿਹਾ। ਉਹ ਜਿੱਦਾਂ ਗੱਲ ਦਾ ਕਰਨ ਦਾ ਕੋਈ ਵਿਹਾਰ ਹੈਗਾ ਸੀ? ਇੱਕ ਤੇ ਬੰਦੇ ਨੂੰ ਅਸੀਂ ਕੰਮ ਕੇ ਲਈ ਕਹਿਣ ਡੇ ਆ, ਦੂਜਾ ਉਹ ਅੱਗੋਂ ਗੱਲ ਕਿੱਦਾਂ ਕਰਨ ਡਿਆ ਸੀ। ਪਰ ਫਿਰ ਮੈਂ ਤੁਸੀਂ ਉਦਣ ਕਿਹਾ ਵੀ ਚਲੋ ਮਾੜਾ ਮੋਟਾ ਮੂੰਹ ਮੱਥੇ ਲੱਗਦਾ, ਇਹਨੂੰ ਕਹਿ ਲੈਂਦੇ। ਨਹੀਂ ਤਾਂ ਮੈਂ ਤਾਂ ਉਦਣ ਹੀ ਵੇਖ ਲਿਆ ਵੀ ਇਹ ਕੰਮ ਕਰਨ ਵਾਲਾ ਬੰਦਾ ਨਹੀਂ ਹੈਗਾ। ਜਿਹਨੂੰ ਕੰਮ ਹੋਏ ਨਾ ਚਾਚਾ ਜੀ ਕਰਨਾ, ਉਹ ਆਪ ਗਾਂਹ ਦੋ ਕਦਮ ਆਉਂਦਾ ਵੀ ਹਾਂਜੀ ਦੱਸੋ ਮੈਂ ਕਰਦਾ ਵਾਂ, ਇਦਾਂ ਨਹੀਂ ਇਦਾਂ। ਇਹਦੇ ਨਾਲੋਂ ਉਹ ਲਾਗਲੇ ਪਿੰਡ ਵਾਲਾ ਨਹੀਂ ਆਪਣਾ ਫਤਿਹ ਵਾਲਾ ਮੁੰਡਾ, ਉਹ ਜਾਣਦੇ ਜੇ ਤੁਸੀਂ?
ਆਹੋ।
ਉਹ ਜਿਹੜਾ ਵਾ ਬਹੁਤ ਵਧੀਆ, ਟਾਈਮ ਦਾ ਵੀ ਪਾਬੰਦ ਆ, ਜਿਹੜੇ ਟਾਈਮ ਤੇ ਤੁਸੀਂ ਕਹੋਗੇ ਉਸੇ ਤੋਂ ਹਾਜ਼ਰ ਹੋ ਜਾਣਾ। ਤੇ ਜਿਹੜੀ ਚੀਜ਼ ਦੀ ਕਹੋਗੇ ਵੀ ਆਹ ਚੀਜ਼ ਇਦਾਂ ਨਹੀਂ ਤਾਂ ਉਹਨੇ ਉਦਾਂ ਵਿਚਾਰੇ ਨੇ ਕਰਕੇ ਦੇਣੀ ਹੈ।
ਚੱਲ ਫਿਰ ਤੂੰ ਕਰ ਗੱਲ ਉਧਰ। ਇਹ ਜਿਹੜਾ ਸਾਨੂੰ ਹੁਣ ਖਰਾਬ ਕਰਨ ਡਿਆ ਆ, ਇਹ ਫਿਰ ਕੱਲ ਨੂੰ ਵੀ ਕਰੂਗਾ। ਪੈਸੇ ਦੇ ਕੇ ਕੰਮ ਕਰਾਉਣਾ ਅਸੀਂ ਤੇ ਉਹ ਅਸੀਂ ਉਹਦੇ ਕੋਲ ਕਰਾ ਲੈਨੇ ਜੇ ਬੰਦਾ ਸਹੀ ਆ ਤੇ।
ਤੇ ਇਹਨੂੰ ਪੈਸਾ ਬਹੁਤ ਨਹੀਂ ਨਾ ਕੋਈ ਦਿੱਤਾ ਜੇ?
ਨਾ ਨਾ, ਪੈਸਾ ਨਹੀਂ ਹਲੇ ਕੋਈ ਵੀ ਦਿੱਤਾ ਮੈਂ।
ਤੇ ਫਿਰ ਕੋਈ ਗੱਲ ਨਹੀਂ, ਫਿਰ ਆਪਾਂ ਇਦਾਂ ਕਰਦੇ ਆਂ, ਸ਼ਾਮ ਨੂੰ ਆਪਾਂ ਚੱਲਦੇ ਆਂ ਜੇ ਤੁਹਾਡਾ ਟਾਈਮ ਹੈਗਾ ਤੇ, ਨਹੀਂ ਤੇ ਫਿਰ ਪਹਿਲੇ ਟਾਈਮ ਮਿਲ ਲਾਂਗੇ।
ਕੋਈ ਨਹੀਂ, ਵੇਖ ਲੈ, ਜਦੋਂ ਤੂੰ ਕਹੇਂਗਾ ਚੱਲ ਜਾਂਗੇ ਫਿਰ।
ਪਤਾ ਕੀ ਆ, ਫਿਰ ਉਹਨੂੰ ਜਾ ਕੇ ਦੱਸਣ ਵਾਲੇ ਬਣਾਂਗੇ, ਨਾਲੇ ਆਪਾਂ ਪੱਕਾ ਕੰਮ ਕਰਾਂਗੇ, ਕੋਈ ਉਹਦੀ ਜੇਬ 'ਚ ਪੈਸਾ ਕੋਈ ਹਜ਼ਾਰ ਦੋ ਪਾ ਕੇ ਆਵਾਂਗੇ, ਅਗਲੇ ਨੂੰ ਪਤਾ ਹੋਊਗਾ ਵੀ ਆਹ ਤਰੀਕ ਤੇ ਮੈਂ ਆਹ ਕੰਮ ਕਰਕੇ ਦੇਣਾ।
ਨਹੀਂ ਨਹੀਂ ਪੁੱਤ, ਉਹ ਤੇ ਕਰਨਾ ਹੀ ਆ ਕਿਉਂਕਿ ਦਿਨ ਲਾਗੇ ਆਉਣ ਡਏ ਆ।
ਦਿਨ ਵੀ ਆਉਣੇ, ਨਾਲੇ ਪਹਿਲੇ ਸਮੇਂ ਹੋਰ ਚਾਚਾ ਜੀ, ਉਦੋਂ ਹੀ ਬੰਦੇ ਜ਼ਬਾਨਾਂ ਦੇ ਲਾਮਬੰਦ। ਉਦੋਂ ਜੇ ਕਿਸੇ ਨੇ ਕਹਿ ਤਾ, ਅਗਲਾ ਵੱਢਿਆ ਜਾਏ, ਟੁੱਕਿਆ ਜਾਏ, ਬੰਦਾ ਉੱਥੇ ਹਾਜ਼ਰ ਹੁੰਦਾ ਸੀ। ਤੇ ਅੱਜ ਕੱਲ ਤੇ ਭਾਵੇਂ ਕਿਸੇ ਨੂੰ 10,000 ਦੇ ਵੀ ਦਿੱਤਾ ਨਾ, ਤੇ ਮੰਨ ਲਓ ਉਹਦਾ ਪੱਕਾ ਨਹੀਂ ਪਤਾ ਹੁੰਦਾ ਵੀ ਟਾਈਮ ਤੇ ਹਾਜ਼ਰ ਹੋਏਗਾ ਕਿ ਨਹੀਂ ਹੋਏਗਾ।
ਅੱਜ ਕੱਲ ਸਾਰਾ ਕੋਈ ਪੈਸਾ ਹੀ ਹੋ ਗਿਆ। ਪਹਿਲੇ ਵੇਖ ਲੈ ਜ਼ਬਾਨ ਨਾਲ ਹੀ ਸਾਰੇ ਕੰਮ ਹੁੰਦੇ ਸੀ। ਕਦੀ ਕੋਈ ਕਿਸੇ ਨੂੰ ਸਾਈ ਸੂਈ ਦਾ ਪਤਾ ਹੀ ਨਹੀਂ ਹੁੰਦਾ ਇਹ ਚੀਜ਼ਾਂ ਦਾ।
ਮੈਂ ਨਾ ਕੋਈ ਹਾਲ ਹੀ ਨਹੀਂ ਆ। ਕੱਲ ਮੈਂ ਸੱਥ 'ਚ ਖਲੋਤਾ ਹਾਂ ਤੇ ਉੱਥੇ ਬੰਦੇ ਡੇ ਗੱਲ ਕਰਨ। ਹੁਣ ਤੁਹਾਨੂੰ ਮੈਂ ਪੂਰੀ ਗੱਲ ਕੀ ਦੱਸਣੀ ਆ, ਉਹ ਵੀ ਇਹੋ ਬੰਦਾ ਗੱਲ ਡਿਆ ਕਰਨ, ਕੋਈ ਜ਼ਮੀਨ ਜਮਾਨ ਦਾ ਰੌਲਾ, ਇੱਕ ਹੀ ਲਿਖਤਨਾਮਾ ਕਰਕੇ ਤੇ ਮੁੜ ਕੇ ਪੈਰ ਤੇ ਮੁੱਕਰ ਗਏ। ਦੱਸੋ ਕੀ ਕਰੇਗਾ ਕੋਈ?
ਆਹੋ, ਇਹ ਤੇ ਗੱਲ ਹੈ।
ਚਾਚਾ ਜੀ ਵੇਖ ਲਓ, ਪਹਿਲੇ ਸਮੇਂ ਚੰਗੇ ਨਹੀਂ ਹੁੰਦੇ? ਮੰਮੀ ਦੱਸਦੇ ਆ ਵੀ ਜਦੋਂ ਵਿਆਹ ਹੁੰਦਾ ਸੀ ਨਾ ਘਰ 'ਚ, ਤੇ 20 ਦਿਨ ਪਹਿਲਾਂ ਹੀ ਪਤਾ ਲੱਗ ਜਾਂਦਾ ਹੁੰਦਾ ਸੀ ਵੀ ਇਹ ਘਰ 'ਚ ਵਿਆਹ, ਤੇ ਆਂਢੋ ਗੁਆਂਢੋ ਤੇ ਰਿਸ਼ਤੇਦਾਰ ਜਿਹੜੇ ਆ ਉਹ ਮਹਿਸੂਸ ਹੀ ਨਹੀਂ ਕੋਈ ਕਮੀ ਹੋਣ ਦਿੰਦੇ।
ਮੈਂ ਕਿਹਾ ਪਤਾ ਹੀ ਨਹੀਂ ਲੱਗਦਾ, ਘਰ ਵਾਲਿਆਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਵਿਆਹ ਆ। ਸਾਰਾ ਕੰਮ ਆ ਪਿੰਡ ਦੇ ਤੇਰੇ ਵਰਗੇ ਜਿਸ ਤਰ੍ਹਾਂ ਮੁੰਡੇ ਜਵਾਨ ਆ, ਉਹਨਾਂ ਸਾਰਿਆਂ ਨੇ ਇਸ ਤਰ੍ਹਾਂ ਹੀ ਸੰਭਾਲ ਲੈਣਾ ਕੰਮ, ਕਿਸੇ ਨੇ ਕੁਝ ਕਰ ਲਿਆ, ਕਿਸੇ ਨੇ ਕੁਝ ਕਰ ਲਿਆ। ਅੱਜ ਕੱਲ ਤੇ ਮੁੰਡਾ ਆਖੇ ਹੀ ਨਹੀਂ ਲੱਗਦਾ ਕੋਈ, ਇਹਨੂੰ ਕੰਮ ਕਹਿ ਦੋ ਤੇ।
ਸਹੀ ਗੱਲ। ਤੇ ਮੈਂ ਨਾ ਵੇਖਣਾ ਵਾ, ਪਰਸੋਂ ਚੌਥ ਨਾ ਆਪਾਂ ਵੇਖਣ ਡਏ ਆ, ਮੈਂ ਤੇ ਗੁਰਲੀਨ ਫਿਲਮ ਲਾਈ ਸੀ ਘਰ। ਉਹ ਵੇਖਣ ਡਏ ਆ ਪੁਰਾਣੇ ਤੌਰ ਤੇ ਫਿਲਮ ਹੀ, ਤੇ ਕਿੱਦਾਂ ਮੰਜੇ ਬਿਸਤਰੇ ਪਹਿਲਾਂ ਇਕੱਠੇ ਕਰਦੇ ਹੁੰਦੇ ਸੀ, ਕਿੱਦਾਂ ਰੌਣਕ।
ਆਈ ਸੀ ਫਿਲਮ ਹੀ ਆਈ ਸੀ, ਮੰਜੇ ਬਿਸਤਰੇ ਮੇਰੇ ਹਿਸਾਬ ਨਾਲ ਨਾਂ ਸੀ ਫਿਲਮ ਦਾ ਉਹਦਾ।
ਹਾਂਜੀ ਹਾਂਜੀ। ਤੇ ਕਿੰਨੀ ਵੇਖ ਲਓ ਵੀ ਉਦੋਂ ਕਿਹੜੇ ਹਿਸਾਬ ਦੀ ਰੌਣਕ ਹੁੰਦੀ ਸੀ ਸਾਰੀ, ਹਨਾ?
ਉਦੋਂ ਤੇ ਲਵ 10-10 ਮਹੀਨਾ ਮਹੀਨਾ ਪਹਿਲੇ ਪਤਾ ਚੱਲ ਜਾਂਦਾ ਹੁੰਦਾ ਸੀ ਕਿ ਇੱਧਰ ਵਿਆਹ ਆ, ਕਦੀ ਕੁਝ ਲੈ ਆ, ਕਦੀ ਕੁਝ ਕਰ ਲਾ। ਹੁਣ ਤੇ ਵਿਆਹ ਵਾਲੇ ਦਿਨ ਨੂੰ ਨਹੀਂ ਪਤਾ ਲੱਗਦਾ ਕਿ ਵਿਆਹ ਆ।
ਨਾਨਕੇ, ਮਾਸੀਆਂ, ਭੂਆ, ਇਹ ਰਿਸ਼ਤੇ ਇਦਾਂ ਦੇ ਹੁੰਦੇ ਸੀ ਵੀ 10 ਦਿਨ ਪਹਿਲਾਂ ਆਣ ਕੇ ਘਰ 'ਚ ਰੌਣਕ ਲਾ ਦਿੰਦੇ ਤੇ ਸਾਰੇ ਪਤਾ ਲੱਗਦਾ ਸੀ ਵੀ ਇਹਨਾਂ ਦੇ ਰਿਸ਼ਤੇਦਾਰ ਇਕੱਠੇ ਹੋਏ ਆ। ਤੇ ਅੱਜ ਕੱਲ ਤੇ ਨਾ ਅਸੀਂ ਇੰਨੇ ਜੋਗੇ ਆ ਵੀ ਕਿਸੇ ਦੇ 2 ਦਿਨ ਪਹਿਲਾਂ ਟਾਈਮ ਕੱਢ ਕੇ ਜਾ ਕੇ ਅਗਲੇ ਦੀ ਕੋਈ ਮਦਦ ਕਰੀਏ, ਵਿੱਚ ਕਰੀਏ, ਤੇ ਨਾ ਹੀ ਕੋਈ ਅਗਲਾ ਵੀ ਇੰਨਾ ਕਹਿੰਦਾ ਵੀ ਆਣ ਕੇ ਮੈਂ ਕਰਦਾ।
ਚਾਚਾ ਜੀ, ਬਾਕੀ ਤੇ ਸਾਰੇ ਕੰਮ ਹੋ ਗਏ ਆ ਜਿਹੜੇ ਸਾਡੇ ਕਰਨ ਵਾਲੇ ਸੀ, ਤੇ ਸੋਨਾ ਬਣਨੇ ਰਹਿ ਗਿਆ, ਤੇ ਉਹ ਹੁਣ ਤੁਸੀਂ ਜਾ ਕੇ ਨਾ ਲਵ ਨਾਲ ਕਿਸੇ ਦਿਨ ਬਣਾ ਆਇਓ।
ਆਹੋ, ਕਰਦੇ ਆ ਪੁੱਤ, ਕਿਸੇ ਦਿਨ ਛੁੱਟੀ ਕਰ ਲੈਨੇ ਆ ਤੇ ਤੁਸੀਂ ਵੀ ਨਾਲ ਹੀ ਚੱਲਿਓ।
ਚੱਲ ਕੋਈ ਗੱਲ ਨਹੀਂ ਚਾਚਾ ਜੀ, ਜੇ ਤੁਸੀਂ ਆਂਦੇ ਆ ਤੇ ਚੱਲ ਜਾਂਗੇ, ਪਰ ਮੈਂ ਆਨੀ ਆ ਸਿਆਣੇ ਤੁਸੀਂ ਜਾਓਗੇ ਨਾ ਤੇ ਫੇਰ ਆ ਮੰਮੀ ਨੂੰ ਨਾਲ ਲੈ ਜਿਓ।
ਕੋਈ ਨਹੀਂ, ਭਰਜਾਈ ਨੂੰ ਨਾਲ ਲੈ ਜਾਂਗੇ, ਉਹ ਸਿਆਣੇ ਆ, ਉਹਨਾਂ ਨੂੰ ਸਾਰਾ ਪਤਾ ਆ। ਤੇ ਬਾਕੀ ਲਵ, ਕੀ ਰੇਟ ਰੂਟ ਦਾ ਕੋਈ ਪਤਾ ਕੀ ਚੱਲਣ ਡਿਆ ਆ?
ਚਾਚਾ ਜੀ, ਪੁੱਛ ਹੀ ਨਾ ਕੁਝ, ਸੋਨੇ ਨੂੰ ਤਾਂ ਐਂ ਜਿੱਦਾਂ ਅੱਗ ਹੀ ਲੱਗੀ ਆ। ਇੱਕ ਜ਼ਮੀਨ ਹੋ ਗਈ, ਇੱਕ ਸੋਨਾ ਹੋ ਗਿਆ, ਦੋਵੇਂ ਚੀਜ਼ਾਂ ਜਿਹੜੀਆਂ ਦਿਨੋਂ ਦਿਨ ਵਧਣ ਡੀਆਂ, ਰੁਕਣ ਨਹੀਂ ਡੀਆਂ ਹੈਗੀਆਂ।
ਨਹੀਂ ਤੇ ਆਪਣਾ ਪੁੱਤ ਇਹ ਕਰਦੇ ਆ, ਚਾਚੀ ਤੇਰੀ ਦੀਆਂ ਥੋੜੀਆਂ ਬਹੁਤੇ ਪਏ ਆ ਜੇਵਰ, ਉਹਦਾ ਇੱਕ ਅੱਧਾ ਪਿਆ ਤੇ ਉਹਦਾ ਵੀ ਤੇ ਬਣਵਾ ਲੈਂਦੇ ਆ।
ਨਹੀਂ, ਨਹੀਂ।
ਚਾਚਾ ਜੀ, ਏਦਾਂ ਨਹੀਂ ਕਰਨਾ। ਚਾਚੀ ਦੀ ਨਾ ਨਿਸ਼ਾਨੀਆਂ ਤੇ ਇਹ ਨਹੀਂ ਕਰਨਾ ਹੈਗਾ ਆਪਾਂ। ਤੇ ਕੋਈ ਗੱਲ ਨਹੀਂ, ਤੁਸੀਂ ਏਦਾਂ ਕਰਿਓ ਵੀ ਜਿਹੜੀ ਜਵਾਈ ਨੂੰ ਚੀਜ਼ ਪਾਉਣੀ ਹੈ ਨਾ, ਉਹ ਤੁਸੀਂ ਪਾ ਲਿਓ, ਤੇ ਜਿਹੜੇ ਕੰਨਾਂ ਦੇ ਆ ਨਾ ਨਵ ਨੂੰ, ਉਹ ਹੀ ਪਾਉਣੇ ਆ। ਲਵ, ਤੁਸੀਂ ਦੱਸਿਆ ਨਹੀਂ ਚਾਚਾ ਜੀ ਨੂੰ, ਉਹ ਨਾ ਤੁਸੀਂ ਬਣਾਇਓ ਹੈਗੇ ਆ।
ਮੈਨੂੰ ਖਿਆਲ ਹੀ ਭੁੱਲ ਗਿਆ ਇਹ ਗੱਲ।
ਉਹ ਪੁੱਤ, ਉਹ ਵੀ ਉਹਨਾਂ ਦਾ ਹੀ ਆ, ਮੈਂ ਕੀ ਕਰਨਾ ਉਹਨਾਂ ਨੂੰ ਉਹ ਰੱਖ ਕੇ।
ਚਾਚਾ ਜੀ, ਚਾਚੀ ਜੀ ਦੀ ਆਪਾਂ ਕੋਈ ਵੀ ਜਿਹੜੀ ਬਣਾਈ ਚੀਜ਼ ਆ ਨਾ, ਉਹ ਗਵਾਉਣੀ ਨਹੀਂ ਹੈਗੀ, ਕਿਉਂਕਿ ਚੀਜ਼ ਗਵਾਉਣੀ ਜਿਹੜੀ ਸੌਖੀ ਆ, ਬਣਾਉਣੀ ਔਖੀ ਆ। ਤੇ ਨਾਲੇ ਉਹ ਬੇਸ਼ੱਕ ਦੁਨੀਆ ਤੋਂ ਚਲ ਗਏ ਨੇ, ਇਹੋ ਹੀ ਤਾਂ ਉਹਨਾਂ ਦੀ ਯਾਦਾਂ ਨੇ ਘਰ ਦੇ ਵਿੱਚ, ਉਹ ਨਹੀਂ ਜੀ ਆਪਾਂ ਜਾਣ ਦੇਣੀਆਂ ਹੈਗੀਆਂ।
ਤੇ ਕੋਈ ਗੱਲ ਨਹੀਂ।
ਔਖੇ ਸੌਖੇ ਹੋ ਕੇ ਸਾਰ ਲਾਂਗੇ, ਟਾਈਮ ਕੱਢ ਲਾਂਗੇ।
ਤੇ ਕੋਈ ਗੱਲ ਨਹੀਂ, ਜੇ ਚਾਚਾ ਜੀ ਬਹੁਤੀ ਗੱਲ ਆ ਨਾ, ਤੇ ਕੋਈ ਗੱਲ ਨਹੀਂ, ਜਿੱਦਣ ਨਵ ਨੂੰ ਤੁਸੀਂ ਪੁੱਛ ਲਿਓ ਤੇ ਓਦਾਂ ਹੀ ਉਹ ਚੀਜ਼ ਪਾ ਦਿਓ, ਬਣਾਉਣੀ ਨਹੀਂ ਹੈਗੀ ਉਹ।
ਉਹ ਗੁਰਲੀਨ, ਉਹ ਬਾਅਦ ਚ ਆਪਾਂ ਵੇਖਾਂਗੇ ਕੀ ਕਰਨਾ। ਜੇ ਮੰਨ ਲਓ ਨਵ ਨੂੰ ਚੀਜ਼ਾਂ ਉਹ ਪਾ ਵੀ ਦਿੰਦੇ ਆ, ਇੱਕ ਤੇ ਅੱਜ ਦੇ ਸਮੇਂ ਨਾਲ ਚਾਚਾ ਜੀ ਉਹ ਸਹੀ ਨਹੀਂ ਲੱਗਣੀਆਂ। ਅੱਜ ਤੋਂ ਜਿਹੜੀ 30 ਸਾਲ ਪੁਰਾਣੀ ਚੀਜ਼ ਆ, ਉਹ ਅੱਜ ਨਾਲ ਕਿੱਦਾਂ ਮੈਚ ਕਰ ਜਾਏਗੀ? ਤੇ ਜੇ ਆਪਾਂ ਉਸ ਸੁਨਿਆਰੇ ਕੋਲੋਂ ਉਹਨੂੰ ਕੋਈ ਕਰਾਉਂਦੇ ਆ ਭੰਨ ਤੋੜ, ਤੇ ਉਹ ਚੀਜ਼ ਨਹੀਂ ਜੇ ਰਹਿੰਦੀ ਹੁੰਦੀ। ਮੈਂ ਨਹੀਂ ਜੇ ਪੱਖ 'ਚ ਹੈਗਾ, ਤੇ ਆਪਾਂ ਇਹ ਆ ਵੀ ਜੋ ਕਰਨਾ ਨਵੀਂ ਚੀਜ਼ ਪਾਵਾਂਗੇ, ਕੱਲ ਹੀ ਅਗਲਿਆਂ ਕੋਲ ਵੀ ਕੋਈ ਗੱਲ ਕਰਾਉਣੀ ਹੈਗੀ ਆ।
ਚੱਲ ਫਿਰ ਪੁੱਤ, ਤੁਸੀਂ ਸਿਆਣੇ ਜੋ, ਤੁਸੀਂ ਵੇਖ ਲਿਓ ਆਪੇ ਜਿੱਦਾਂ ਵੀ ਕਰਨਾ ਆ।
ਹਾਂਜੀ।
ਤੇ ਮੈਂ ਚੱਲਦਾ ਫਿਰ।
ਚਲੋ ਠੀਕ।
ਬਹਿ ਜਾਂਦੇ ਚਾਚਾ ਜੀ, ਤੁਸੀਂ ਚਾਹ ਵੀ ਨਹੀਂ ਪੀਤੀ ਹੈਗੀ, ਮੈਂ ਕਿਹਾ ਚਾਹ ਬਣਾ।
ਪੁੱਤ, ਚਾਹ ਪੀ ਕੇ ਆਇਆ ਹਾਂ ਘਰੋਂ ਹੁਣੇ ਹੀ ਮੈਂ ਜਦੋਂ ਆਇਆ। ਹਾਂ ਨਾ ਪੁੱਤ, ਕੀ ਕਰਨ ਡੇ?
ਕੁਝ ਨਹੀਂ ਡੈਡੀ ਜੀ।
ਉਹ ਮੈਨੂੰ ਲਵ ਨੇ ਪੈਸੇ ਦਿੱਤੇ ਸੀ ਤੇ ਉਹਦੇ ਚੋਂ ਤਾਂ ਪੈਸਾ ਕੋਈ ਇਸ ਤਰ੍ਹਾਂ ਖਰਚਿਆ ਹੀ ਨਹੀਂ ਹੁੰਦਾ, ਤੇ ਕੋਈ ਬਣਾ ਬਣੂ ਕੇ ਨਹੀਂ ਲਿਆਂਦੇ ਸੂਟ?
ਡੈਡੀ ਜੀ, ਤੁਹਾਨੂੰ ਦਿਖਾਏ ਤੇ ਸਹੀ ਸੀ, ਕੱਪੜੇ ਤੇ ਮੈਂ ਬਣਾ ਕੇ ਲਿਆਂਦੇ ਆ। ਕਿਉਂ, ਕੀ ਗੱਲ ਹੋਈ ਆ?
ਕਿਤੇ ਉਹੋ ਜਿਹੇ ਘਰ ਵਾਲੇ ਤੇ ਨਹੀਂ ਲਏ ਬਣਾ ਕੇ?
ਲੈ ਦੱਸ, ਤੁਸੀਂ ਵੇਖੇ ਹੀ ਆ, ਕਿਹੜੇ ਮਾੜੇ ਸੀ ਕੱਪੜੇ, ਉਦੋਂ ਤੇ ਤੁਸੀਂ ਕਹਿੰਦੇ ਸੀ ਬੜੇ ਸੋਹਣੇ ਆ।
ਪਰ ਪੈਸੇ ਉਹ ਜਿਹੜੇ ਲਵ ਨੇ ਮੈਨੂੰ ਦਿੱਤੇ ਆ, ਪੈਸੇ ਤੇ ਓਨੇ ਦੇ ਓਨੇ ਹੀ ਆ। ਮੈਂ ਤੇ ਆਉਂਦਿਆਂ ਨਾ ਹਵੇਲੀ ਚ ਆ ਕੇ ਪੈਸੇ ਗਿਣੇ ਤੇ ਪੈਸੇ ਤੇ ਓਨੇ ਪੂਰੇ ਦੇ ਪੂਰੇ ਹੀ ਆ ਜਿੰਨੇ ਫੜਾਏ ਸੀ ਤੈਨੂੰ ਮੈਂ।
ਨਹੀਂ ਡੈਡੀ ਜੀ, ਮੈਂ ਤੇ ਉੱਥੇ ਵਾਹਵਾ ਸਮਾਨ ਲਿਆ ਵਾ, ਕੱਪੜੇ ਮੈਂ ਆਪਣੇ ਵੀ ਬਣਾਏ ਨੇ, ਸਮਨ ਦੇ ਵੀ ਬਣਾਏ ਆ, ਤੇ ਸਗੋਂ ਇੱਕ ਦੋ ਸੂਟ ਤੁਹਾਡੇ ਵੀ ਲਿਆਂਦੇ ਆ, ਤੇ ਕੁਝ ਚੱਲ ਇਹ ਕਿ ਥੋੜੇ ਬਹੁਤੇ ਲਿਆਉਣ ਵਾਲੇ ਨੇ, ਤੇ 15-20 ਹਜ਼ਾਰ ਰੁਪਇਆ ਖਰਚਿਆ ਸੀ ਮੈਂ।
ਤੇ ਪੈਸੇ ਤੂੰ ਆਪ ਨਹੀਂ ਦਿੱਤੇ?
ਮੈਂ ਵੀਰ ਜੀ ਨੂੰ ਫੜਾਤੇ ਸੀ। ਮੈਂ ਕਿਹਾ ਵੀ ਉਹਨਾਂ ਨੇ ਵੀ ਨਾਲ ਜਾਣਾ ਵਾ, ਐਵੇਂ ਉੱਥੇ ਦੁਕਾਨ ਤੇ ਮੈਂ ਆਪਣੇ ਕੋਲੋਂ ਕੱਢ ਕੇ ਦਿੰਦੀ ਬੁਰੀ ਲੱਗਾਂਗੀ। ਕਿਸੇ ਨੇ ਕਹਿਣਾ ਨਾਲ ਭਰਾ ਆਇਆ ਤੇ ਭੈਣ ਨੂੰ ਭਰਾ ਦੇ ਉੱਤੇ ਇਤਬਾਰ ਨਹੀਂ ਹੈਗਾ। ਨਾਲੇ ਉਹਨਾਂ ਦੀ ਬੇਇੱਜ਼ਤੀ ਹੁੰਦੀ, ਨਾਲ ਮੇਰੀ ਵੀ ਹੁੰਦੀ, ਚੰਗੇ ਨਹੀਂ ਲੱਗੀਦਾ ਏਦਾਂ।
ਤੇ ਮਤਲਬ ਕਿ ਜਿਹੜੇ ਫਿਰ ਉੱਥੇ ਤੁਸੀਂ ਖਰਚਾ ਕੀਤਾ ਤੇ ਉਹ ਤਾਂ ਲਵ ਨੇ ਆਪਣੇ ਕੋਲੋਂ ਹੀ ਕੀਤਾ ਆ।
ਹਾਂਜੀ ਡੈਡੀ ਜੀ।
ਮੈਂ ਨਹੀਂ ਕਰਦਾ ਉਹਦੇ ਨਾਲ ਜਾ ਕੇ ਗੱਲ ਕਿ ਐਵੇਂ ਮੇਰੇ ਸਿਰ ਨਾ ਇੰਨਾ ਭਾਰ ਚੜ੍ਹੀ ਆ, ਮੈਂ ਕੱਲ ਨੂੰ ਕਿੱਦਾਂ ਲਾਹੁਣੇ ਆ ਫੇਰ, ਤੇ ਪਤਾ ਹੀ ਆ ਤੈਨੂੰ ਤਾਈ ਆਪਣੀ ਦਾ, ਫੇਰ ਐਵੇਂ ਕੋਈ ਗੱਲਾਂ ਕਰੂਗੀ, ਕੀ ਫਾਇਦਾ।
ਨਹੀਂ ਨਹੀਂ ਡੈਡੀ ਜੀ, ਤੁਸੀਂ ਵੀਰ ਜੀ ਨਾਲ ਗੱਲ ਕਰੋ ਵੀ ਇਦਾਂ ਨਾ ਤੁਸੀਂ ਕਰੋ। ਚੱਲ ਜਿਹੜਾ ਹੁਣ ਖਰਚਾ ਕਰਨਾ ਉਹ ਤੇ ਅਸੀਂ ਕਰਨਾ ਹੀ ਕਰਨਾ ਵਾ, ਤੇ ਐਵੇਂ ਬਾਅਦ ਵਿੱਚ ਕੱਲ ਨੂੰ ਗੱਲਾਂ ਜੋ ਸੁਣਨਗੇ ਸਾਡੇ ਕਰਕੇ ਉਹ ਵੀ।
ਨਹੀਂ, ਮੈਂ ਕੋਈ ਨਹੀਂ ਜਾਣਾ ਉਹਦੇ ਵੱਲ ਤੇ ਮੈਂ ਗੱਲ ਕਰਕੇ ਆਉਣਾ ਉਹਦੇ ਨਾਲ।
ਆਹੋ, ਵੀ ਨਹੀਂ, ਉਹਨਾਂ ਨੂੰ ਕਹੋ ਤੁਸੀਂ ਇਦਾਂ ਨਾ ਕਰੋ, ਕੋਈ ਨਹੀਂ ਅਸੀਂ ਕਰ ਲਾਂਗੇ ਔਖੇ ਸੌਖੇ, ਇਸ ਟਾਈਮ ਤੇ ਕਰਨਾ ਪਤਾ ਵਾ ਵੀ ਸਾਨੂੰ ਕਰਨਾ ਹੀ ਪੈਣਾ ਵਾ। ਮੁੜ ਕੇ ਜਦੋਂ ਇਹਨਾਂ ਨੇ ਦੇ ਤੇ ਹਰ ਜਗ੍ਹਾ ਤੇ ਪੈਸੇ ਤੇ ਫਿਰ ਮੁੜ ਕੇ ਦੇਣੇ ਕਿੱਦਾਂ ਨੇ?
ਤੁਸੀਂ ਮੇਰੇ ਸੂਟ ਕਿਹੜੇ ਕਹਿਣ ਡਈ ਲੈ ਕੇ ਆਏ? ਤੇ ਮੈਂ ਤੇ ਲਵ ਨੂੰ ਕਹਿਣ ਡਿਆ ਸਗੋਂ ਕਿ ਮੇਰੇ ਨਾਲ ਚੱਲੀ ਤੇ ਮੈਨੂੰ ਸੂਟ ਦੋ ਬਣਾ ਦੀ।
ਉਹ ਤੇ ਡੈਡੀ ਜੀ ਤੁਹਾਡੇ ਕੁੜਤੇ ਪਜਾਮੇ ਲਿਆਂਦੇ ਨੇ ਤੇ ਉਹ ਤੁਸੀਂ ਸਵਾ ਲਿਓ, ਤੇ ਬਾਕੀ ਦੂਜੇ ਤੁਸੀਂ ਰੈਡੀਮੇਡ ਲੈਣੇ ਹੋਣੇ, ਉਹ ਤੁਸੀਂ ਆਪਣੀ ਪਸੰਦ ਦੇ ਲੈ ਆਇਓ, ਜਿੱਦਾਂ ਦੇ ਵੀ ਲਿਆਉਣੇ ਹੋਣਗੇ।
ਨਹੀਂ ਪੁੱਤ, ਰੈਡੀਮੇਡ ਨਹੀਂ ਲੈਣੇ। ਮੇਰਾ ਇਰਾਦਾ ਕਿ ਲੈ ਕੇ ਨਾ ਆਪ ਸਵਾਈ, ਉਹ ਫਿਟਿੰਗ ਵਧੀਆ ਹੁੰਦੀ ਹੈ।
ਚਲੋ ਜਿੱਦਾਂ ਤੁਹਾਨੂੰ ਸਹੀ ਲੱਗਦਾ ਤੁਸੀਂ ਉਦਾਂ ਹੀ ਕਰ ਲਿਓ। ਤੇ ਇਹਨਾਂ ਦਾ ਮੈਂ ਕਿਹਾ ਕਿਹੜੀ ਨਿੰਦ ਪਸੰਦ ਹੁੰਦੀ ਹੈ, ਚਲੋ ਮੈਂ ਦੋ ਕਲਰ ਲੈ ਆਈ ਸੀ ਤੁਹਾਡੇ ਵਾਸਤੇ।
ਤੇ ਚੱਲ ਫਿਰ ਮੈਂ ਹੋ ਆਵਾਂ ਮਾੜਾ ਜਿਹਾ ਲਵ ਵੱਲੋਂ, ਫਿਰ ਉਹਦੇ ਨਾਲ ਗੱਲ ਕਰਕੇ ਆਵਾਂ ਇੱਕ ਵਾਰੀ ਕਿ ਤੂੰ।
ਹਾਂ ਹਾਂਜੀ, ਉਹਨਾਂ ਨਾਲ ਗੱਲ ਕਰ ਲਓ, ਏਦਾਂ ਚੰਗੇ ਨਹੀਂ ਲੱਗੀਦਾ ਹੈਗਾ।
ਉਹੀ ਨਾ ਐਵੇਂ ਤਾਈ ਬਾਅਦ ਚ ਬੋਲੇ ਤੇਰੀ, ਕੋਈ ਫਾਇਦਾ ਨਹੀਂ ਆ ਫਿਰ।
ਨਾਲੇ ਡੈਡੀ ਜੀ ਸਾਡੇ ਨਾਲ ਹਰ ਜਗ੍ਹਾ ਤੇ ਤੁਰੇ ਫਿਰਨ ਦੇ ਨੇ ਤੇ ਅਗਲਿਆਂ ਨੇ ਮੁੜ ਕੇ ਕਹਿਣਾ ਵਾ ਵੀ ਖਰਚਾ ਵੀ ਅਸੀਂ ਆਪਣੇ ਕੋਲੋਂ ਕਰੀਏ ਤੇ ਐਵੇਂ ਗੱਲਾਂ ਕੀ ਸੁਣਨ ਦਾ ਫਾਇਦਾ ਵਾ।
ਨਹੀਂ ਨਹੀਂ, ਮੈਂ ਚੱਲ ਹੋ ਕੇ ਆਉਣਾ ਫਿਰ ਉਹਦੇ ਵੱਲੋਂ, ਤੇ ਤੁਸੀਂ ਵੇਖ ਲਓ ਰੋਟੀ ਪਾਣੀ ਦਾ ਨਹੀਂ ਤੇ।
ਹਾਂਜੀ ਹਾਂਜੀ ਹਾਂਜੀ, ਕੋਈ ਨਹੀਂ, ਤੁਸੀਂ ਕਰ ਲਓ ਗੱਲ। ਹਾਏ ਕਿੰਨੇ ਚੰਗੇ ਨੇ ਵੀਰ ਜੀ, ਕਿੰਨਾ ਸੋਚਦੇ ਆ ਸਾਡਾ। ਵੇਖ ਲਾ ਮੈਂ ਪੈਸੇ ਫੜਾਏ ਸੀ ਉਹਨਾਂ ਨੂੰ ਕਿ ਚੱਲ ਤੁਸੀਂ ਆਪਣੇ ਕੋਲੋਂ ਦੇ ਦਿਓ, ਤੇ ਉਹਨਾਂ ਨੇ 1 ਰੁਪਈਆ ਵੀ ਨਹੀਂ ਖਰਚਿਆ ਵਿੱਚੋਂ, ਉਦਾਂ ਦੇ ਉਦਾਂ ਹੀ ਡੈਡੀ ਜੀ ਨੂੰ ਫੜਾਤੇ ਆ। ਜੇ ਕਿਤੇ ਮੇਰਾ ਆਪਣਾ ਭਰਾ ਹੁੰਦਾ, ਉਹ ਭਾਵੇਂ ਮੇਰਾ ਇੰਨਾ ਸੋਚਦਾ ਨਾ, ਤੇ ਵੇਖ ਲਾ ਕਿੰਨਾ ਕਰਦੇ ਨੇ ਉਹ ਸਾਡਾ। ਪਰ ਪਤਾ ਨਹੀਂ ਕਿਹਦੇ ਤੇ ਚਲ ਗਏ ਨੇ ਵੀਰ ਜੀ, ਕਿੰਨਾ ਚੰਗਾ ਸੁਭਾਅ ਆ। ਤੇ ਤਾਈ ਜੀ ਇੰਨੇ ਗੁੱਸੇ ਵਾਲੇ ਆ ਨਾ, ਕੋਈ ਹਿਸਾਬ ਨਹੀਂ ਆ, ਗੱਲ ਗੱਲ ਦਾ ਹਿਸਾਬ ਰੱਖਦੇ ਆ ਵੀ ਕਿਹੜੇ ਬੰਦੇ ਨੇ ਕਿਹੜੇ ਮੌਕੇ ਤੇ ਮੈਨੂੰ ਕਿਹੜੀ ਗੱਲ ਕਹੀ ਆ। ਇੱਕ ਲਵ ਵੀਰ ਜੀ ਨੇ ਜਿਹੜਾ ਸਾਡਾ ਨਾ ਹਰ ਚੰਗੇ ਮਾੜੇ ਟਾਈਮ ਵਿੱਚ ਸਾਥ ਦਿੰਦੇ ਨੇ। ਮੈਂ ਤੇ ਵਾਹਿਗੁਰੂ ਗਾੜੀ ਅਰਦਾਸ ਕਰਦੀ ਆ ਕਿ ਸਾਰੇ ਜਣੇ ਆਪਣੇ ਭੈਣ ਭਰਾ ਨਾ ਇੱਦਾਂ ਹੀ ਰਲ ਮਿਲ ਕੇ ਰਹਿਣ। ਤੇ ਵੇਖ ਲਾ ਵੀਰ ਜੀ ਨੇ ਇੱਕ ਵਾਰੀ ਨਹੀਂ ਸੋਚਿਆ ਕਿ ਇਹ ਮੇਰੀ ਆਪਣੀ ਭੈਣ ਨਹੀਂ, ਮੇਰੇ ਚਾਚੇ ਦੀ ਕੁੜੀ ਆ। ਆਪਣੀਆਂ ਭੈਣਾਂ ਵਾਂਗੂ ਡਏ ਨੇ ਪਿਆਰ ਕਰਨ ਤੇ ਹਰ ਇੱਕ ਚੀਜ਼ ਜਿਹੜੀ ਆ ਕਿੰਨੇ ਚਾਅ ਨਾਲ ਲੈ ਕੇ ਦੇਂਦੇ ਆ। ਨਹੀਂ ਤੇ ਕਿੱਥੇ ਕੋਈ ਇੰਨਾ ਕਰਦਾ ਕਿਸੇ ਦਾ। ਇਹ ਵੀ ਦਿਲ ਹੀ ਹੋਏ ਨਾ ਫੇਰ ਹੀ ਕੀਤਾ ਜਾਂਦਾ ਵਾ, ਭਾਵੇਂ ਕਿਸੇ ਕੋਲ ਜਿੰਨਾ ਮਰਜ਼ੀ ਹੋਏ, ਦਿਲ ਵੱਡਾ ਹੋਣਾ ਚਾਹੀਦਾ ਵਾ। ਅਮੀਰੀ ਦਿਲ ਦੀ ਹੁੰਦੀ ਆ, ਪੈਸੇ ਦੀ ਨਹੀਂ ਹੁੰਦੀ। ਪਤਾ ਲੱਗ ਗਿਆ ਅੱਜ ਮੈਨੂੰ। ਪਤਾ ਨਹੀਂ ਹੁਣ ਕੀ ਕਹਿਣਾ ਇਹਨੇ। ਕਈ ਵਾਰੀ ਤੇ ਮੇਰਾ ਜੀ ਕਰਦਾ ਫੋਨ ਹੀ ਤੋੜ ਛੱਡਾਂ। ਹਾਂ। ਹੈਲੋ, ਸਤਿ ਸ਼੍ਰੀ ਅਕਾਲ। ਵਧੀਆ, ਠੀਕ ਆ। ਤੇ ਕੋਈ ਨਹੀਂ, ਤੁਸੀਂ ਸੋਨਾ ਬਣਾਉਣਾ ਤੇ ਬਣਾ ਲਓ। ਮੈਂ ਉੱਥੇ ਆਣ ਕੇ ਕੀ ਕਰਨਾ ਵਾ? ਜਿੱਦਾਂ ਦੀ ਚੀਜ਼ ਪਸੰਦ ਆਏਗੀ ਤੁਹਾਨੂੰ, ਤੁਸੀਂ ਉਦਾਂ ਦੀ ਲੈ ਲਿਓ।
ਜ਼ਰੂਰੀ ਥੋੜ੍ਹੀ ਹੁੰਦਾ ਵਾ ਕਿ ਹਰ ਕੰਮ ਕੋਈ ਨਾਲ ਨਾਲ ਹੋਊਗਾ ਫੇਰ ਹੀ ਹੋਣਾ ਵਾ। ਨਾਲੇ ਇੱਦਾਂ ਚੰਗੇ ਨਹੀਂ ਲੱਗੀਦਾ। ਫਿਰ ਜੇ ਮੈਂ ਹਰ ਜਗ੍ਹਾ ਤੇ ਇੱਦਾਂ ਅੱਗੇ ਅੱਗੇ ਹੋਵਾਂਗੀ ਨਾ, ਫਿਰ ਤੁਹਾਡੀ ਮੰਮੀ ਨੇ ਸੋਚਣਾ ਇਹ ਤੇ ਪਹਿਲਾਂ ਹੀ ਚਾਤਰੀਆਂ ਕਰਨ ਲੱਗ ਪਈ, ਤੇ ਫਿਰ ਬਾਅਦ ਵਿੱਚ ਇੱਥੇ ਆਣ ਕੇ ਕੀ ਬਣੂਗਾ? ਇਹ ਚੀਜ਼ ਵੀ ਸੋਚਣੀ ਪੈਂਦੀ ਹੈ। ਵੈਸੇ ਨਾ ਹੱਦ ਵਾ ਤੁਹਾਡੇ ਵਾਲੀ ਵੀ। ਬੜਾ ਕੁਝ ਸੋਚਣਾ ਪੈਂਦਾ, ਹਰ ਵਕਤ ਇਨਸਾਨ ਆਪਣੇ ਬਾਰੇ ਹੀ ਨਹੀਂ ਸੋਚਦਾ। ਜਿਹੜੇ ਬਾਕੀ ਘਰ ਦੇ ਜੀਅ ਹੁੰਦੇ ਆ ਨਾ, ਉਹਨਾਂ ਬਾਰੇ ਵੀ ਸੋਚਣਾ ਪੈਂਦਾ ਵਾ। ਚਲੋ ਠੀਕ ਹੈ, ਕੋਈ ਨਹੀਂ, ਹੋ ਜਾਵਾਂਗੀ ਤਿਆਰ, ਆ ਜਿਓ ਫਿਰ। ਮੈਂ ਤਾਂ ਤੁਹਾਨੂੰ ਆਪਣੇ ਵੱਲੋਂ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਤੁਹਾਨੂੰ ਸਮਝ ਨਹੀਂ ਲੱਗਦੀ, ਬਸ ਆਪਣੀ ਗੱਲ ਰੱਖਣੀ ਹੁੰਦੀ ਅੱਗੇ। ਚੰਗਾ, ਠੀਕ ਆ। ਹੁਣ ਕੀ ਕਰਾਂ, ਕਿੰਨੀ ਕੁ ਵਾਰੀ ਨਾਂਹ ਕਰਾਂ ਇਹਨੂੰ ਮੈਂ? ਕਿਹਦੇ ਨਾਲ ਗੱਲ ਕਰਾਂ? ਮੇਰਾ ਤੇ ਇਕੱਲੀ ਦਾ ਨਾਲ ਜਾਣ ਨੂੰ ਦਿਲ ਹੀ ਨਹੀਂ ਕਰਨ ਡਿਆ। ਚੱਲ ਇੱਦਾਂ ਹੀ ਕਰਦੀ ਆ। ਗੇਟ ਬੰਦ ਆ।
ਲਵ, ਬਾਹਰ ਜਾਇਓ, ਬੈਲ ਵੱਜੀ ਆ, ਕੋਈ ਆਇਆ ਜੇ। ਏਦਾਂ ਕਰਨੀ ਆ, ਕੰਮ ਤੇ ਸਾਰਾ ਨਿਬੜ ਗਿਆ ਵਾ, ਕੱਪੜੇ ਪ੍ਰੈਸ ਕਰ ਲੈਣੀ ਆ, ਕਈ ਵਾਰੀ ਬੱਤੀ ਨਹੀਂ ਆਉਂਦੀ ਹੁੰਦੀ।
ਵੀਰ ਜੀ, ਅੱਜ ਬੜਾ ਗੇਟ ਬੰਦ ਕੀਤਾ ਵਾ ਤੁਸੀਂ।
ਗੇਟ ਮੈਂ ਕਿੱਥੇ ਬੰਦ ਕਰਨਾ ਸੀ, ਉਹ ਮੰਮੀ ਕਰ ਗਏ, ਕਿਤੇ ਆਏ ਬਾਹਰ।
ਠੀਕ ਆ, ਤੇ ਭਾਬੀ ਘਰੇ ਨੇ?
ਹਾਂ, ਘਰੇ ਹੀ ਆ ਉਹ। ਤੇ ਕੰਮ ਹੀ ਕੋਈ ਤੇ ਮੈਨੂੰ ਫੋਨ ਕਰ ਦਿੰਦੀ, ਆਪਾਂ ਉਧਰ ਆ ਜਾਂਦੇ।
ਨਹੀਂ, ਮੈਂ ਨਾ ਭਾਬੀ ਨਾਲ ਕੋਈ ਗੱਲ ਕਰਨੀ ਸੀ, ਪੁੱਛਣਾ ਸੀ ਕੁਝ ਉਹਨਾਂ ਨੂੰ।
ਚੱਲ ਠੀਕ ਆ, ਅੰਦਰ ਹੀ ਆ, ਚੱਲ ਜਾ।
ਪ੍ਰੈਸ ਕਰਕੇ ਵੀ ਰੱਖੀ ਦੇ ਤਾਂ ਵੀ ਵੱਟ ਪੈ ਜਾਂਦੀ ਏ। ਤੇ ਲਵ ਜਦੋਂ ਆਪਣੇ ਕੱਪੜੇ ਲੈਂਦੇ ਆ ਤੇ ਮੇਰੇ ਉਦਾਂ ਹੀ ਸੁੱਟ ਛੱਡਦੇ ਆ।
ਭਾਬੀ ਜੀ, ਕੱਪੜੇ ਪ੍ਰੈਸ ਕਰਨ ਡਏ ਓ?
ਨਵ ਆਈ ਆ?
ਹਾਂਜੀ।
ਹਾਂਜੀ, ਮੈਂ ਤਾਂ ਵਿਹਲੀ ਬੈਠੀ ਆ ਤੇ ਕੱਪੜੇ ਪ੍ਰੈਸ ਕਰ ਲੈਣੀ ਆ। ਹੋਰ ਸੁਣਾ, ਠੀਕ ਠਾਕ ਚਾਚਾ ਜੀ?
ਹਾਂਜੀ, ਸਾਰੇ ਵਧੀਆ, ਠੀਕ ਠਾਕ। ਤੇ ਤਾਈ ਜੀ ਕਿੱਥੇ ਆ?
ਉਹ ਤੇ ਅੰਦਰ, ਕੋਈ ਗੱਲ ਹੀ ਪੁੱਤ ਕਰਨੀ ਉਹਨਾਂ ਨਾਲ?
ਨਹੀਂ, ਉਹਨਾਂ ਨਾਲ ਮੈਂ ਕੋਈ ਗੱਲ ਨਹੀਂ ਕਰਨੀ, ਮੈਂ ਤੁਹਾਡੇ ਨਾਲ ਕਿਸੇ ਕੰਮ ਆਈ ਆ, ਜ਼ਰੂਰੀ ਆ ਕੋਈ ਕੰਮ।
ਕਿਹੜਾ ਕੰਮ ਆ? ਕੋਈ ਗੱਲ ਨੀ, ਆ ਤੂੰ ਬਹਿ ਤੇ ਮੈਂ ਤੇਰੇ ਲਈ ਪਾਣੀ ਲੈ ਕੇ ਆਈ, ਫਿਰ ਦੱਸਦੀ।
ਨਹੀਂ, ਪਾਣੀ ਨਹੀਂ ਮੈਂ ਪੀਣਾ ਹੈਗਾ, ਮੈਂ ਕਿਹੜੇ ਦੂਰੋਂ ਆਈ ਹਾਂ, ਇੱਥੋਂ ਹੀ ਤੇ ਆਈ ਹਾਂ। ਆ ਜਾਓ ਤੁਸੀਂ।
ਨਵ, ਦੱਸ ਕੀ ਕੰਮ ਸੀ?
ਭਾਬੀ ਜੀ, ਮੁੰਡੇ ਦਾ ਨਾ ਫੋਨ ਆਉਣ ਡਿਆ ਵਾ।
ਫੇਰ ਕੋਈ ਉਹੋ ਜਿਹੀ ਗੱਲ ਕਰਦਾ ਵਾ? ਉਦਾਂ ਤੇ ਮੇਰੇ ਕੋਲ ਉਹਨੇ ਮਾਫੀ ਮੰਗੀ ਤੇ ਮੰਮੀ ਨੇ ਵੀ ਉਹਨੂੰ ਕਿਹਾ ਸੀ।
ਨਹੀਂ ਨਹੀਂ, ਉਹੋ ਜਿਹੀ ਤੇ ਉਹਨੇ ਕੋਈ ਵੀ ਨਹੀਂ ਗੱਲ ਕੀਤੀ ਹੈਗੀ। ਉਹ ਕਹਿੰਦੇ ਸੀ ਵੀ ਅਸੀਂ ਸੋਨਾ ਬਣਾਉਣਾ ਵਾ ਤੇ ਤੁਸੀਂ ਵੀ ਨਾ ਕੱਲ ਤਿਆਰ ਹੋ ਜਾਓ ਤੇ ਤੁਹਾਨੂੰ ਮੈਂ ਲੈਣ ਆਵਾਂਗਾ ਤੇ ਆਪਣੀ ਮਨਪਸੰਦ ਦੀ ਜਿੱਦਾਂ ਦੀ ਵੀ ਚੀਜ਼ ਲੈਣੀ ਹੋਊਗੀ ਨਾ, ਤੁਸੀਂ ਲੈ ਲਿਓ। ਮੈਂ ਤੇ ਕਿਹਾ, ਮੈਂ ਕਿਹਾ ਕੋਈ ਨਹੀਂ, ਜਿਹੜੀ ਵੀ ਤੁਹਾਨੂੰ ਵਧੀਆ ਚੀਜ਼ ਲੱਗੂਗੀ ਨਾ ਤੇ ਤੁਸੀਂ ਬਣਾ ਲਿਓ, ਨਾਲੇ ਤੁਹਾਡੀ ਮੰਮੀ ਵੀ ਨਾਲ ਹੀ ਆ। ਉਹ ਕਿਹੜੇ ਨਿਆਣੇ ਨੇ, ਉਹਨਾਂ ਨੂੰ ਸਾਰੀ ਸਮਝ ਆ ਵੀ ਕਿਹੜੀ ਚੀਜ਼ ਕਿੱਦਾਂ ਦੀ ਆ ਤੇ ਕਿੱਦਾਂ ਦੀ ਨਹੀਂ ਆ।
ਆਹੋ ਨਵ।
ਮੈਂ ਤੁਹਾਨੂੰ ਤਾਂ ਇਹ ਕਹਿਣ ਆਈ ਆ ਕਿ ਤੁਸੀਂ ਵੀ ਸਵੇਰੇ ਤਿਆਰ ਹੋ ਜਿਓ ਹਾਂ, ਮੇਰੇ ਨਾਲ ਚੱਲ ਜਿਓ। ਮੈਨੂੰ ਤੇ ਹੋਰ ਤਰ੍ਹਾਂ ਹੀ ਹੋਈ ਜਾਂਦਾ, ਡਰ ਜਿਹਾ ਹੀ ਲੱਗੀ ਜਾਂਦਾ ਵਾ।
ਨਵ, ਕੋਈ ਗੱਲ ਨਹੀਂ, ਤੂੰ ਚੱਲ ਜੀਂ, ਕੱਲੀ ਚੱਲ ਜੀਂ, ਕੋਈ ਗੱਲ ਨਹੀਂ। ਤੇ ਮੈਂ ਨਾ ਆਪਣੇ ਵੱਲੋਂ ਪੱਕਾ ਨਹੀਂ ਆਂਦੀ ਬਹੂ, ਤੈਨੂੰ ਪਤਾ ਤਾਂ ਸਹੀ ਹੈ ਘਰ 'ਚ ਕਿੰਨੇ ਕੰਮ ਆ, ਤੇ ਜੇ ਮੈਂ ਚਲ ਗਈ ਉੱਥੇ ਹੀ ਕੰਮ ਰਹਿ ਜਾਂਦੇ ਆ, ਤੇ ਮੰਮੀ ਕੋਲ ਤਾਂ ਕੋਈ ਕੰਮ ਹੀ ਨਹੀਂ ਹੁੰਦਾ ਹੈਗਾ।
ਤੇ ਕੋਈ ਨਹੀਂ, ਤੁਸੀਂ ਆਪਣੇ ਤਰੀਕੇ ਨਾਲ ਤਾਈ ਜੀ ਨਾਲ ਗੱਲ ਕਰ ਲਿਓ ਹਾਂ। ਤੁਹਾਡਾ ਆਖਿਆ ਨਹੀਂ ਉਹਨਾਂ ਨੇ ਮੋੜਨਾ ਹੈਗਾ। ਜੇ ਮੈਂ ਕੋਈ ਗੱਲ ਕਹੀ ਨਾ ਉਹਨਾਂ ਨੂੰ ਤੇ ਉਹਨਾਂ ਨੇ ਫਿਰ ਝੱਟ ਗੁੱਸਾ ਕਰ ਲੈਣਾ ਤੇ ਤੁਹਾਨੂੰ ਸਗੋਂ ਨਹੀਂ ਜਾਣ ਦੇਣਾ। ਤੇ ਤੁਸੀਂ ਉਹਨਾਂ ਨਾਲ ਗੱਲ ਕਰਕੇ ਤੇ ਮੇਰੇ ਨਾਲ ਸਵੇਰੇ ਪੱਕਾ ਜਾਇਓ। ਤੁਸੀਂ ਮੇਰੇ ਨਾਲ ਜਾ ਸਕਦੇ ਹੋ, ਹੋਰ ਕਿਹਨੇ ਜਾਣਾ ਵਾ? ਤੇ ਮੇਰਾ ਨਾ ਇਕੱਲੀ ਦਾ ਜਾਣ ਨੂੰ ਦਿਲ ਨਹੀਂ ਕਰਨ ਡਿਆ। ਜੇ ਮੈਂ ਉਹਨੂੰ ਹੁਣ ਜਵਾਬ ਦਿੱਤਾ ਨਾ ਤੇ ਉਹਨੇ ਉਸੇ ਵੇਲੇ ਤਾਈ ਜੀ ਨੂੰ ਫੋਨ ਕਰ ਦੇਣਾ ਵਾ ਕਿ ਅੱਗੋਂ ਉਹਨੇ ਮੈਂ ਕਿਹਾ ਵਾ ਵੀ ਆ, ਤੇ ਆਂਦੀ ਮੈਂ ਨਹੀਂ ਆਉਣਾ ਹੈਗਾ।
ਨਵ, ਨਹੀਂ, ਤੂੰ ਜਵਾਬ ਨਹੀਂ ਦੇਣਾ ਹੈਗਾ। ਮੈਂ ਏਦਾਂ ਨਾ ਤੇਰੇ ਵੀਰ ਨਾਲ ਗੱਲ ਕਰੂੰਗੀ ਵੀ ਉਹਨੇ ਜ਼ਰੂਰ ਹੀ ਸਾਨੂੰ ਲੈਣ ਆਉਣਾ ਵਾ, ਤੇ ਲਵ ਆਪੇ ਨਾਲ ਚੱਲ ਜਾਏਗਾ ਤੇ ਅਸੀਂ ਚੱਲ ਜਾਂਗੇ, ਜੇ ਇਹ ਮੰਨ ਜਾਣਗੇ। ਤੇ ਜੇ ਇਹ ਨਾ ਵੀ ਮੰਨਣਗੇ ਨਾ ਤੇ ਕੋਈ ਗੱਲ ਨਹੀਂ, ਮੈਂ ਕਹਾਂਗੀ ਤੁਸੀਂ ਮੈਨੂੰ ਘੱਲਾ ਦਿਓ ਤੇ ਕੋਈ ਗੱਲ ਨਹੀਂ, ਮੈਂ ਤੇਰੇ ਨਾਲ ਚੱਲ ਜਾਂਗੀ।
ਹਾਂਜੀ, ਆਪਾਂ ਸਗੋਂ ਦੋਵੇਂ ਜਣੀਆਂ ਹੋਵਾਂਗੀਆਂ ਨਾ ਤੇ ਨਾਲੇ ਫਿਰ ਵੀ ਥੋੜਾ ਆਸਰਾ ਜਿਹਾ ਹੋ ਜਾਂਦਾ। ਤੇ ਮੈਂ ਇਕੱਲੀ ਉੱਥੇ ਨਾ, ਤੁਹਾਨੂੰ ਵੀ ਪਤਾ ਹੀ ਆ,
ਕੋਈ ਗੱਲ ਨਹੀਂ, ਹੁਣ ਉਹ ਤੇਰਾ ਸਹੁਰਾ ਪਰਿਵਾਰ ਬਣਨ ਵਾਲਾ ਵਾ, ਹੁਣ ਅਸੀਂ ਤੇਰੇ ਨਾਲ ਥੋੜਾ ਹਮੇਸ਼ਾ ਜਾਈ ਜਾਣਾ ਵਾ।
ਉਹ ਤੇ ਗੱਲ ਤੁਹਾਡੀ ਸਹੀ ਆ, ਪਰ ਫਿਰ ਵੀ ਹਾਲੇ ਕਿਹੜਾ ਮਿਲੇ ਵਰਤੇ ਆ। ਤੇ ਨਾਲੇ ਤੁਹਾਨੂੰ ਪਤਾ ਹੀ ਆ, ਉਹ ਕਿਹੜਾ ਚੰਗੀ ਤਰ੍ਹਾਂ ਬੋਲਦਾ ਤੇ ਹੈ ਨਹੀਂ ਆ।
ਨਹੀਂ ਬਹੂ, ਫਰਕ ਉਹਦਾ ਪੈ ਜਾਣਾ ਵਾ।
ਚਲੋ ਚੰਗਾ ਹੀ ਆ ਭਾਬੀ ਜੀ, ਜੇ ਸੁਭਾਅ ਬਦਲ ਜੇਗਾ ਤੇ ਇਹ ਤੋਂ ਵਧੀਆ ਕੀ ਹੋ ਸਕਦਾ ਵਾ। ਤੇ ਹੁਣ ਫਿਰ ਜੇ ਉਹਦਾ ਫੋਨ ਆਵੇ ਜਾਂ ਮੈਂ ਆਪ ਕਰਕੇ ਉਹਨੂੰ ਕਹਿ ਦਾਂ ਵੀ ਕੋਈ ਨਹੀਂ, ਤੁਸੀਂ ਸਾਨੂੰ ਆਣ ਕੇ ਲੈ ਜਿਓ, ਅਸੀਂ ਤਿਆਰ ਹੀ ਰਵਾਂਗੇ।
ਨਵ, ਤੂੰ ਪਤਾ ਉਹਨੂੰ ਫੋਨ ਕਰਕੇ ਕੀ ਕਹੀਂ ਵੀ ਤੂੰ ਸਾਨੂੰ ਲੈਣ ਨਾ ਆਈਂ, ਆਪਾਂ ਨਾ ਅੱਡੇ ਤੇ ਆ ਜਾਂਗੇ ਤੇ ਉੱਥੋਂ ਲੈ ਜਾਏਗਾ। ਤੇ ਜੇ ਇੱਥੇ ਆਇਆ ਨਾ, ਲੋਕਾਂ ਬੜੀਆਂ ਗੱਲਾਂ ਬਣਾਉਣੀਆਂ ਨੇ। ਦਾਤਰੀ ਨੂੰ ਇੱਕ ਬੰਨੇ ਦਿੰਦੇ ਤੇ ਦੁਨੀਆ ਨੂੰ ਦੋਵੇਂ ਬੰਨੇ। ਲੋਕਾਂ ਟਿਕਣ ਨਹੀਂ ਦੇਣਾ ਹੈਗਾ। ਉਹਨਾਂ ਕਹਿਣਾ ਵਿਆਹ ਤੇ ਮੁੰਡਾ ਪਹਿਲਾਂ ਹੀ ਇੱਥੇ ਤੁਰਿਆ ਫਿਰਨ ਡਿਆ ਵਾ। ਰਿਸ਼ਤਾ ਤੇ ਭਾਵੇਂ ਆਪਣੀ ਹੱਥੀਂ ਕੀਤਾ ਨਾ, ਲੋਕਾਂ ਨੇ ਕਹਿਣਾ ਕੁੜੀ ਦੀ ਪਹਿਲਾਂ ਹੀ ਗੱਲਬਾਤ ਹੋਣੀ ਆ।
ਆਹੋ, ਗੱਲ ਤੇ ਤੁਹਾਡੀ ਭਾਬੀ ਜੀ ਉਦਾਂ ਸਹੀ ਆ। ਪਹਿਲਾਂ ਵੀ ਵੇਖ ਲਓ ਹਾਂ, ਬਿਨਾਂ ਮਤਲਬ ਦੀ ਬਦਨਾਮੀ ਮੇਰੇ ਮੱਥੇ ਤੇ ਲੱਗੀ ਆ। ਤਾਈ ਜੀ ਨੇ ਐਵੇਂ ਝੂਠੀ ਵੀਡੀਓ ਬਣਾ ਕੇ ਦਿਖਾਤੀ ਮੇਰੇ ਪਿਓ ਨੂੰ ਤੇ ਉਹ ਵੀ ਉਸੇ ਗੱਲ ਦੇ ਉੱਤੇ ਯਕੀਨ ਕਰਦੇ ਨੇ। ਉਦਾਂ ਗੱਲ ਨਾ ਠੀਕ ਆ ਤੁਹਾਡੀ ਇੱਕਦਮ ਵੀ ਦੁਨੀਆ ਦੇ ਮੂੰਹ ਨਹੀਂ ਫੜੇ ਜਾ ਸਕਦੇ। ਜੇ ਕੋਈ ਚੰਗਾ ਵੀ ਕਰੂਗਾ ਨਾ, ਉਹਨੂੰ ਵੀ ਉਹਨਾਂ ਨੇ ਮਾੜਾ ਹੀ ਕਹਿਣਾ ਵਾ, ਤੇ ਜੇ ਕੋਈ ਮਾੜਾ ਕਰਦਾ ਨਾ, ਉਹ ਉਹਨਾਂ ਵਾਸਤੇ ਚੰਗਾ ਹੁੰਦਾ ਵਾ ਵੀ ਇਹ ਬੜੇ ਵਧੀਆ ਕੰਮ ਕਰਨ ਡਿਆ ਵਾ।
ਨਵ, ਉਦਾਂ ਨਾ ਮੈਨੂੰ ਆਪ ਨਹੀਂ ਯਕੀਨ ਹੁੰਦਾ। ਮੈਂ ਤੇ ਮੰਮੀ ਨੂੰ ਬੜੀ ਵਾਰੀ ਕਿਹਾ ਵਾ, ਪਰ ਮੈਂ ਇਸ ਚੀਜ਼ ਦਾ ਨਿਤਾਰਾ ਕਰਨਾ ਹੈਗਾ ਵਾ।
ਵੀ ਮੈਨੂੰ ਪਤਾ ਹੈ ਤੇਰੇ ਤੇ ਮੈਨੂੰ ਯਕੀਨ ਆ, ਪਰ ਮੈਂ ਮੁੰਡੇ ਦੇ ਮੂੰਹੋਂ ਵੀ ਸੁਣਨਾ ਵੀ ਇਹ ਗੱਲ ਹੈ ਕਿ ਨਹੀਂ, ਫੇਰ ਮੰਮੀ ਨੂੰ ਇਹ ਗੱਲ ਦਾ ਜਵਾਬ ਦਵਾਂਗੀ।
ਭਾਬੀ ਜੀ, ਚੁੱਪ ਹੀ ਕੀਤੇ ਰਹੋ, ਐਵੇਂ ਸੁੱਤੀ ਕਲਾ ਨਾ ਜਗਾਇਓ। ਬਾਅਦ ਚ ਫੇਰ ਜੇ ਤੁਸੀਂ ਕੋਈ ਗੱਲ ਸ਼ੁਰੂ ਕੀਤੀ ਨਾ ਤੇ ਪਹੁੰਚੋ ਕੇ ਫੇਰ ਮੇਰੇ ਤੇ ਉਂਗਲ ਉੱਠਣੀ ਆ ਵੀ ਇਹੋ ਹੀ ਗਲਤ ਵਾ, ਇਹਨੇ ਹੀ ਕੁਝ ਨਾ ਕੁਝ ਤੁਹਾਨੂੰ ਸਮਝਾਇਆ ਹੋਣਾ ਵਾ। ਤੇ ਤੁਸੀਂ ਨਾ ਕੋਈ ਵੀ ਗੱਲ ਨਾ ਕਰਿਓ, ਮੈਂ ਤੁਹਾਡੀ ਗੜੀ ਹੱਥ ਜੋੜਦੀ ਆ। ਤੇ ਮੇਰੇ ਕਰਕੇ
ਨਵ, ਤੂੰ ਕਿਉਂ ਹੱਥ ਜੋੜਨ ਡਈ ਆ ਬਹੂ? ਮੈਂ ਤਾਂ ਉਦਾਂ ਕਿਹਾ ਵੀ ਮੈਂ ਉਹ ਗੱਲ ਕਰਨੀ ਹੈਗੀ ਆ, ਕਿਉਂਕਿ ਤੇਰੇ ਤੇ ਸਾਰੀ ਉਮਰ ਦੀ ਤੁਹਮਤ ਲੱਗੀ ਰਹਿਣੀ ਆ।
ਤੁਸੀਂ ਨਾ ਨਾ ਗੱਲ ਕਰਿਓ, ਠੀਕ ਹੈ? ਜੇ ਮੈਨੂੰ ਵੀ ਝਿੜਕਾਂ ਪੈਣੀਆਂ ਤੇ ਮੇਰੇ ਕਰਕੇ ਨਾਲ ਤੁਹਾਨੂੰ ਵੀ ਗੱਲਾਂ ਸੁਣਨੀਆਂ ਪੈਣੀਆਂ ਵਾ।
ਚੱਲ ਨਵ, ਜੇ ਤੂੰ ਆਨੀ ਆ ਨਾ ਤੇ ਮੈਂ ਉਹ ਗੱਲ ਨਹੀਂ ਕਰਦੀ ਹੈਗੀ। ਓਦਾਂ ਮੇਰੇ ਮਨ 'ਚ ਹੈ ਵੀ ਕਦੇ ਤੇ ਕਦੇ ਗੱਲ ਕਰਨੀ ਆ, ਭਾਵੇਂ ਤੇਰਾ ਵਿਆਹ ਹੋ ਗਿਆ ਨਾ ਫੇਰ ਚੱਲ ਮੈਂ ਕਰ ਲਾਂਗੀ, ਫੇਰ ਤੇ ਨਹੀਂ ਮੰਮੀ ਉੱਥੇ ਤੇਰੇ ਸਹੁਰੇ ਤੈਨੂੰ ਗੱਲਾਂ ਕਰ ਆਏਗੀ।
ਚਲੋ ਜੇ ਤੁਸੀਂ ਕਰਨੀ ਵੀ ਹੋਗੀ ਨਾ ਤੇ ਕਰ ਲਿਓ, ਪਰ ਉਦਾਂ ਨਾ ਇਦਾਂ ਦੀ ਕੋਈ ਗੱਲ ਨਹੀਂ ਹੈਗੀ, ਬਿਨਾਂ ਮਤਲਬ ਤੋਂ ਐਵੇਂ ਗੱਲਾਂ ਬਣਾਈਆਂ ਇਹਨਾਂ ਨੇ।
ਅੱਛਾ, ਨਵ ਆਈ ਆ, ਵੇਖਾਂ ਸਹੀ ਭਲਾ ਕੀ ਡਈਆਂ ਵਾ ਖਿਚੜੀ ਪਕਾਉਣ।
ਉਦਣ ਮੈਂ ਸੱਚ ਪੁੱਛੋ ਨਾ ਭਾਬੀ ਜੀ, ਮੈਂ ਆਪ ਚਾਹੁੰਦੀ ਹਾਂ ਕਿ ਵਿਆਹ ਤੋਂ ਪਹਿਲਾਂ ਨਾ ਇੱਕ ਵਾਰੀ ਇਹ ਗੱਲ ਦਾ ਨਾ ਤਾਰਾ ਹੋ ਜਾਂਦਾ ਤੇ ਜਿਹੜੀ ਡੈਡੀ ਦੀ ਅੱਖਾਂ ਤੇ ਪੱਟੀ ਵੱਜੀ ਆ ਨਾ, ਉਹ ਵੀ ਖੁੱਲ ਜਾਂਦੀ। ਪਰ ਮੈਂ ਫੇਰ ਚੁੱਪ ਕਰ ਗਈ ਆ ਕਿ ਐਵੇਂ ਕੋਈ ਫਾਇਦਾ ਨਹੀਂ ਹੈਗਾ, ਘਰ ਵਿੱਚ ਲੜਾਈ ਪਊਗੀ।